ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪੰਜਾਬੀ ਸਿੰਗਰ Rajvir Jawanda ਦਾ ਅੱਜ ਐਕਸੀਡੈਂਟ ਭਾਰੀ ਹੋ ਜਾਂਦਾ, ਜਿਸ ਕਾਰਨ ਉਹਨਾਂ ਦਾ ਬ੍ਰੇਨ ਡੈਮੇਜ ਹੋ ਜਾਂਦਾ ਹੈ ਤੇ ਹਾਲਤ ਕਾਫੀ ਗੰਭੀਰ ਦੱਸੀ ਜਾ ਰਹੀ ਹੈ। ਇੰਡਸਟਰੀ ਦੇ ਕਾਫੀ ਵੱਡੇ ਸਿੰਗਰ ਵੀ ਉੱਥੇ ਪਹੁੰਚਦੇ ਆ ਤੇ ਆਹ ਦੇਖੋ ਲਾਈਵ ਉਹਨਾਂ ਦੀ ਇੱਕ ਵੀਡੀਓ ਹੈ ਮੋਟਰਸਾਈਕਲ ਦੀ, ਜਿੱਥੇ ਉਹ ਕਰ ਰਾਈਡ ਕਰ ਰਹੇ ਹੁੰਦੇ ਆ ਤੇ ਕਹਿੰਦੇ ਜਿਹੜਾ ਮੋਟਰਸਾਈਕਲ ਤੇ ਸਵਾਦ ਹੈ ਉਹ ਗੱਡੀ 'ਚ ਨਹੀਂ ਆਉਂਦਾ, ਪਰ ਇਹ ਨਹੀਂ ਸੀ ਪਤਾ ਕਿ ਜਿਹੜਾ ਮੋਟਰਸਾਈਕਲ ਤੁਸੀਂ ਕਹਿ ਰਹੇ ਹੋ ਸਵਾਦ ਲਈ ਹੈ, ਇਹੀ ਬੰਦੇ ਦੀ ਜਾਨ ਤੇ ਭਾਰੀ ਪੈ ਸਕਦਾ। ਵੇਖੋ ਜਾਨ ਕਾਫੀ ਅਨਮੋਲ ਹੁੰਦੀ ਹੈ, ਆਪਾਂ ਨੂੰ ਪਹਾੜਾਂ 'ਚ ਆਪਾਂ ਦੇਖੀਏ ਤਾਂ ਮੋਟਰਸਾਈਕਲ ਤੋਂ ਪਰਹੇਜ਼ ਹੀ ਰੱਖਣਾ ਚਾਹੀਦਾ, ਗੱਡੀਆਂ ਵਗੈਰਾ 'ਤੇ ਜਾਣਾ ਚਾਹੀਦਾ ਹੈ। ਤੇ ਦੇਖੋ ਆਹ ਵੀਡੀਓ 'ਚ Rajvir Jawanda ਸਾਫ਼-ਸਾਫ਼ ਕਹਿ ਰਹੇ ਨੇ, ਤੁਸੀਂ ਵੀਡੀਓ ਵੀ ਵੇਖੋ ਪਹਿਲਾਂ।
ਲਓ ਜੀ, ਆਪਾਂ ਪਹਾੜਾਂ 'ਚ ਐਂਟਰ ਕਰ ਚੁੱਕੇ ਆ, ਹਿੱਲ ਏਰੀਆ ਆ ਗਿਆ ਆ। ਗੱਡੀ ਤੇ ਕਦੇ ਨਜ਼ਾਰਾ ਨਹੀਂ ਆ ਸਕਦਾ ਜਿਹੜਾ ਬਾਈਕ ਤੇ ਆਉਂਦਾ।
ਤੁਸੀਂ ਵੀਡੀਓ ਵਿੱਚ ਵੇਖ ਹੀ ਚੁੱਕੇ ਹੋ ਕਿ Rajvir Jawanda ਕਿਵੇਂ ਰਾਈਡ ਕਰ ਰਹੇ ਸੀ ਤੇ ਹੁਣ ਦੱਸਿਆ ਜਾ ਰਿਹਾ ਕਿ ਕਾਫੀ ਜ਼ਿਆਦਾ ਹਾਲਤ ਗੰਭੀਰ ਆ ਤੇ ਉੱਥੇ ਗੁਲਾਬ ਸਿੱਧੂ ਵੀ ਪਹੁੰਚਦੇ ਆ ਤੇ ਉਹ ਵੀ ਦੇਖ ਕੇ ਆਉਂਦੇ ਆ ਕਿ ਚੋਟਾਂ ਕਾਫੀ ਲੱਗੀਆਂ ਨੇ ਤੇ ਕਹਿੰਦੇ ਆ ਬਸ ਤੁਸੀਂ ਦੁਆ ਕਰੋ, ਕਿਉਂਕਿ ਬ੍ਰੇਨ ਕਾਫੀ ਜ਼ਿਆਦਾ ਡੈਮੇਜ ਹੋ ਗਿਆ, ਜਿਸ ਕਾਰਨ ਦੱਸਿਆ ਜਾ ਰਿਹਾ ਕਿ ਇੱਕ ਹਿਸਾਬ ਦਾ ਹੁਣ Rajvir Jawanda ਕੋਮਾ ਦੇ ਵਿੱਚ ਹੀ ਨੇ। ਤੇ ਤੁਸੀਂ ਵੀ ਸਾਰੇ ਜਾਣੇ ਰੱਬ ਅੱਗੇ ਹੱਥ ਜੋੜ ਕੇ ਬੇਨਤੀ ਕਰਿਓ, ਅਰਦਾਸ ਕਰਿਓ ਕਿ ਪੰਜਾਬੀ ਸਿੰਗਰ Rajvir Jawanda ਜਲਦੀ ਜਲਦੀ ਠੀਕ ਹੋ ਕੇ ਆਪਣੇ ਘਰੇ ਜਾਣ। ਧੰਨਵਾਦ ਜੀ।